ਜਾਗੇ ਰਹੋ ਤੇ ਹੋਰਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰੋ। ਡਾਕਟਰ ਭੀਮ ਰਾਓ ਅੰਬੇਦਕਰ ਨੂੰ ਪੁੱਛਿਆ, ਉਹਨਾਂ ਦਾ ਜਨਮ ਦਿਨ ਵੀ ਸੀ, ਉਹਨਾਂ ਨੂੰ ਪੁੱਛਿਆ ਕਿ ਇੱਕ ਜਗ੍ਹਾ ਜਿਨਾਹ ਪਾਕਿਸਤਾਨ ਦੇ ਜਦੋਂ ਉਹ ਆਜ਼ਾਦ ਹੋਇਆ ਉਹਨਾਂ ਨੇ ਕਰਾਇਆ, ਦੂਸਰੇ ਪਾਸੇ ਮਹਾਤਮਾ ਗਾਂਧੀ ਇਧਰਲੇ ਪਾਸੇ ਸੀ ਤੇ ਇੱਕ ਇੱਕ ਮੀਟਿੰਗ ਵਿੱਚ ਇਕੱਠੇ ਹੋਏ। ਥੱਕ ਗਏ ਜ਼ਿਆਦਾ ਤੇ ਸੌਂ ਗਏ। ਮਹਾਤਮਾ ਗਾਂਧੀ ਨੂੰ ਵੀ ਥੋੜੀ ਨੀਂਦ ਆ ਗਈ, ਜਿਨਾਹ ਵੀ ਸੌਂ ਗਏ ਤੇ ਅੰਬੇਦਕਰ ਜਾਗਦੇ ਨੇ। ਉਹਨਾਂ ਨੇ ਪੁੱਛਿਆ ਵੀ ਅੰਬੇਦਕਰ ਜੀ, ਤੁਸੀਂ ਕਿਉਂ ਨਹੀਂ ਸੌਂਦੇ? ਕਹਿੰਦੇ ਮੇਰੇ ਲੋਕ ਸੁੱਤੇ ਪਏ ਨੇ, ਮੈਨੂੰ ਤਾਂ ਜਾਗਣਾ ਪੈਂਦਾ। ਮੈਨੂੰ ਤੇ ਰਾਤਾਂ ਨੂੰ ਵੀ ਨੀਂਦ ਨਹੀਂ ਆਉਂਦੀ ਕਿਉਂਕਿ ਮੇਰੇ ਵਾਲੇ ਸੁੱਤੇ ਪਏ ਆ, ਮੈਂ ਜਗਾਉਣਾ ਉਹਨਾਂ ਨੂੰ, ਮੈਂ ਰੌਲਾ ਪਾ ਰਿਹਾ ਵੀ ਜਾਗੋ, ਤੁਸੀਂ ਅਵੇਅਰ ਹੋ, ਕਾਇਮ ਹੋ। ਤਾਂ ਕਰਕੇ ਜੇ ਹਿੰਮਤ ਕਰਨੀ ਹੈ ਤੇ ਕੁਛ ਨਾ ਕੁਛ ਬਦਲਣਾ ਹੈ ਤੇ ਜਾਗਣਾ ਪੈਣਾ। ਲੋਕਾਂ ਦੀ ਭੀੜ ਵਿੱਚ ਨਾ ਰਲੀਏ ਕਿ ਲੋਕੀ ਕੀ ਕਰਦੇ ਆ, ਦੁਨੀਆ ਕੀ ਕਰਦੀ ਹੈ, ਆਪਣੇ ਆਪ ਨੂੰ ਕਾਇਮ ਰੱਖੀਏ।